ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਸਭ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸ਼ੌਂਕ ਦਾ ਕੋਈ ਮੁੱਲ ਨਹੀਂ, ਚੰਡੀਗੜ੍ਹ ਦੇ ਇਤਿਹਾਸ 'ਚ ਸਭ ਤੋਂ ਮਹਿੰਗਾ ਵਿਕਿਆ 0001 ਨੰਬਰ, ਜਾਣੋ ਕਿੰਨੇ 'ਚ ਲੱਗੀ ਬੋਲੀ। ਚੰਡੀਗੜ੍ਹ, 23 ਅਗਸਤ 2025। ਚੰਡੀਗੜ੍ਹ ਵਿੱਚ ਫੈਂਸੀ ਨੰਬਰਾਂ ਦੀ ਈ ਨਿਲਾਮੀ ਦੇ ਸਾਰੇ ਪੁਰਾਣੇ ਰਿਕਾਰਡ ਤੋੜ ਦਿੱਤੇ ਹਨ। ਇਤਿਹਾਸ ਵਿੱਚ ਪਹਿਲੀ ਵਾਰ 0001 ਨੰਬਰ 36,43,000 ਰੁਪਏ ਵਿੱਚ ਵਿਕਿਆ। CH 01 DA 0001 ਹੁਣ ਤੱਕ ਸਭ ਤੋਂ ਮਹਿੰਗਾ ਫੈਂਸੀ ਨੰਬਰ ਬਣ ਗਿਆ। CH -01 DA -0003 number 17,84,000 ਰੁਪਏ ਵਿੱਚ ਨਿਲਾਮ ਹੋਇਆ ਸੀ। CH -01 DA -0009 number 16,82,000 ਰੁਪਏ ਵਿੱਚ ਅਤੇ CH -01 0 DA -0005 16,51,000 ਰੁਪਏ ਵਿੱਚ ਵਿਕਿਆ ਸੀ। CH -01 DA -0007 number ਦੀ ਬੋਲੀ 16,50,000 ਰੁਪਏ ਤੇ ਸਮਾਪਤ ਹੋਈ। CH -01 DA -0002 number ਦੀ ਬੋਲੀ 17,80,000 ਰੁਪਏ ਸੀ। ਨੰਬਰ CH -01 DA 9999 10,25,000 ਰੁਪਏ ਵਿੱਚ ਨਿਲਾਮ ਹੋਇਆ ਸੀ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।